ਕੀ ਨਾਮ ਹੈ ਤੇ ਕਿਹੜੀ ਜਥੇਬੰਦੀ?
ਮੇਰਾ ਨਾਮ ਕ੍ਰਿਸ਼ਨ ਸਿੰਘ ਹੈ ਜੀ, ਦੀ ਕਲਾਸ ਫੋਰਥ ਗਵਰਨਮੈਂਟ ਇੰਪਲਾਈਜ਼ ਯੁਨੀਅਨ, ਮੈਂ ਜ਼ਿਲ੍ਹਾ ਜਨਰਲ ਸਕੱਤਰ ਹਾਂ ਜੀ।
ਤੇ ਕੀ ਮਾਮਲਾ ਜਿਹੜਾ ਅੱਜ?
ਇਹ ਮਾਮਲਾ ਜੀ ਸਟੇਟ ਦਾ ਸਾਨੂੰ ਹੁਕਮ ਹੋਇਆ ਸੀਗਾ। ਪੰਜਾਬ ਸਰਕਾਰ ਨੂੰ ਬਣੀ ਨੂੰ ਤਕਰੀਬਨ ਤਿੰਨ ਸਾਲ ਹੋ ਗਏ ਜੀ, ਅੱਜ ਤੱਕ ਕਿਸੇ ਵੀ ਜਥੇਬੰਦੀ ਨਾਲ ਇਹਨਾਂ ਨੇ ਸਿੰਗਲ ਮੀਟਿੰਗ ਨਹੀਂ ਕੀਤੀ ਜੀ। ਤੇ ਅੱਜ ਅਸੀਂ ਰੋ- ਪੱਚੀ ਤੇ ਛੱਬੀ ਜਨਵਰੀ ਨੂੰ ਰੋਸ ਵਜੋਂ ਜੀ ਭੁੱਖ ਹੜਤਾਲ ਕਰਕੇ ਤੇ ਆਉਣ ਵਾਲੇ ਮੰਤਰੀ ਜਿਹੜਾ ਝੰਡਾ ਲਹਿਰਾਉਣਗੇ, ਉਹਨਾਂ ਨੂੰ ਮੰਗ ਪੱਤਰ ਦੇਣਾ ਜੀ ਆਜ਼ਾਦ।
ਜਿਹੜੇ ਕਿੰਨੇ ਵਰਕਰ ਨੇ ਤੁਹਾਡੇ ਤੇ ਕਿੰਨੇ ਸਮੇਂ ਤੱਕ ਇਹ ਜਿਹੜਾ ਪ੍ਰਦਰਸ਼ਨ ਚੱਲੂਗਾ?
ਇਹ ਜੀ ਜੇ ਤਾਂ ਇਹਨਾਂ ਨੇ ਮੰਗ ਪੱਤਰ ਲੈ ਲਿਆ ਅੱਜ, ਫਿਰ ਤਾਂ ਸ਼ਾਮ ਨੂੰ ਭੁੱਖ ਹੜਤਾਲ ਖਤਮ ਕਰ ਦਿਆਂਗੇ। ਜੇਕਰ ਇਹ ਸਾਥੋਂ ਅੱਜ ਮੰਗ ਪੱਤਰ ਨਹੀਂ ਲੈਂਦੇ ਤੇ ਅਸੀਂ ਸਾਥੀਆਂ ਨੂੰ ਸੁਨੇਹੇ ਘੱਟ ਲਾਏ ਹੋਏ ਹੈ, ਕੱਲ੍ਹ ਸਾਥੀ ਹੋਰ ਬੁਲਾ ਕੇ ਫਿਰ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਆ? ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਕਿਹਾ ਗਿਆ ਸੀ ਕਿ ਜਦੋਂ ਸਾਡੀ ਸਰਕਾਰ ਬਣੀ, ਕੋਈ ਵੀ ਧਰਨਾ ਪ੍ਰਦਰਸ਼ਨ ਨਹੀਂ।
ਸਭ ਤੋਂ ਵੱਧ ਜ਼ਿਆਦਾ ਜੀ ਧਰਨੇ ਪ੍ਰਦਰਸ਼ਨ ਮਾਨ ਸਰਕਾਰ ਦੇ ਰਾਜ ਵਿੱਚ ਹੋਏ ਹੈ। ਪਿਛਲੀਆਂ ਦੋਵੇਂ ਸਰਕਾਰਾਂ ਨੂੰ ਚੰਗਾ ਘੁਆ ਗਈ, ਸਭ ਤੋਂ ਨਿਕੰਮੀ ਸਰਕਾਰ ਸਾਬਤ ਹੋਈ ਹੈ। ਸਿੰਗਲ ਇੱਕ ਬੰਦਾ ਵੀ ਇਹਨਾਂ ਨੇ ਪੱਕਾ ਨਹੀਂ ਕੀਤਾ ਜੀ। ਹਾਲਾਂਕਿ ਇਹ ਕਹਿ ਕੇ ਆਏ ਸੀਗੇ, ਸਾਡਾ ਹਰਾ ਪੈਨ ਆ ਜਿਹੜਾ ਮੁਲਾਜ਼ਮਾਂ ਲਈ ਚੱਲੂਗਾ, ਅਸੀਂ ਆਊਟਸੋਰਸ ਕੱਚੇ ਕਾਮੇ ਪੱਕੇ ਕਰਾਂਗੇ, ਮੁਲਾਜ਼ਮਾਂ ਦੀਆਂ ਹਰ ਮੰਗਾਂ ਪੂਰੀਆਂ ਕਰਾਂਗੇ। ਜਦੋਂ ਮਰਜ਼ੀ ਜਿੱਥੇ ਮਰਜ਼ੀ ਭਗਵੰਤ ਮਾਨ ਦਾ ਮ- ਮੰਤਰੀ ਖੁਦ ਸਾਡੇ ਕਿਸੇ ਵੀ ਜਥੇਬੰਦੀ ਦੇ ਲੀਡਰ ਨਾਲ ਬਹਿ ਕੇ ਡਿਬੇਟ ਕਰ ਸਕਦਾ, ਅਸੀਂ ਉਹਨੂੰ ਦੱਸ ਸਕਦੇ ਹਾਂ। ਮੁਲਾਜ਼ਮਾਂ ਵਾਸਤੇ ਉਹਨਾਂ ਨੇ ਇੱਕ ਵੀ ਮੰਗ ਨਹੀਂ ਪੂਰੀ ਕੀਤੀ। ਹਾਲਾਂਕਿ ਅੱਜ ਤੱਕ ਮੀਟਿੰਗ ਨਹੀਂ ਦਿੱਤੀ, ਸੱਤ ਅੱਠ ਵਾਰ ਮੀਟਿੰਗ ਦਾ ਸਮਾਂ ਦੇ ਕੇ ਮੁੱਕਰ ਗਿਆ ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਤੋਂ ਮੁਲਾਜ਼ਮਾਂ ਨੇ ਵੱਡਾ ਸਹਿਯੋਗ ਪਾਇਆ ਸੀ।
ਹਾਂਜੀ।
ਪਰ ਹੁਣ ਕਿਉਂ ਪਛਤਾ ਰਹੇ ਹੋ?
ਆਪਣੇ ਆਪ ਨੂੰ ਠੱਗੇ ਮਹਿਸੂਸ ਕਰ ਰਹੇ ਆ ਜੀ। ਦੋਵੇਂ ਪਾਰਟੀਆਂ ਤੋਂ ਅੱਕੇ ਹੋਏ ਸੀਗੇ, ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਤੋਂ। ਇਹਨਾਂ ਨੇ ਬਹੁਤ ਵੱਡੇ ਲਾਰੇ ਲਾਏ ਸੀਗੇ। ਮੁਲਾਜ਼ਮਾਂ ਨੂੰ ਐ ਸੀ ਵੀ ਸ਼ਾਇਦ ਇਹ ਸਾਡੀ ਗੱਲ ਸੁਣ ਲੈਣ ਤਾਂ ਸਾਡੀਆਂ ਮੰਗਾਂ ਪੂਰੀਆਂ ਕਰਨ, ਰੈਗੂਲਰ ਭਰਤੀ ਕਰਨ, ਪਰ ਇਹਨਾਂ ਕੋਲੇ ਇਹੋ ਜਿਹਾ ਕੁਝ ਵੀ ਨਹੀਂ ਜੀ ਜਿਹੜਾ ਇਹਨਾਂ ਨੇ ਸਾਡੇ ਮੁਲਾਜ਼ਮਾਂ ਵਾਸਤੇ ਕੀਤਾ ਹੋਵੇ। ਤੇ ਜੇਕਰ ਸਾਡੇ ਨਾਲ ਅੱਜ ਤੋਂ ਬਾਅਦ ਕੋਈ ਇਹਨਾਂ ਨੇ ਮੀਟਿੰਗ ਨਹੀਂ ਕੀਤੀ ਜਾਂ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ, ਤਾਂ ਸਤਾਈ ਆਉਣ ਵਾਲੀ ਹੈ ਜੀ, ਸਤਾਈ ਚ ਇਹਨਾਂ ਨੂੰ ਲਾਹ ਦਿਆਂਗੇ, ਘਰੇ ਤੋਰ ਦਿਆਂਗੇ। ਜਿਵੇਂ ਮਨਪ੍ਰੀਤ ਨੂੰ ਤੋਰਿਆ ਸੀਗਾ, ਉਵੇਂ ਅਸੀਂ ਤੋਰ ਦਿਆਂਗੇ। ਭਗਵੰਤ ਮਾਨ ਨੂੰ ਵੀ ਨਹੀਂ ਜਿੱਤਣ ਦਿੰਦੇ ਜੀ।